ਲਓ ਜੀ, ਸਵੇਰ ਦਾ ਅੱਜ ਫੇਰ ਨਹੀਂ ਟਾਈਮ ਲੱਗਾ ਬਲੌਗਿੰਗ ਦਾ, ਤੇ ਆਪਾਂ ਸਵੇਰ ਦੇ ਲੱਗੇ ਆ ਤੇ ਅੱਜ ਸਾਰਾ ਜਿਹੜਾ ਸਮਾਨ ਸਾਡਾ ਆ ਗਿਆ ਵਾ। ਤੇ ਬਾਕੀ ਹੁਣ ਰੋਟੀ ਪਾਣੀ ਅੱਜ ਫਸਟ ਟਾਈਮ ਅੱਜ।
ਪਰ ਗਾਇਜ਼ ਵੀਰੇ ਨਹੀਂ, ਪਰ ਗਾਇਜ਼ ਗਾਇਜ਼ ਵੀਰੇ, ਅੱਜ ਅਸੀਂ ਕੰਮ ਵੀ ਕੀਤਾ ਹੈ ਤੇ ਅਸੀਂ ਰੋਟੀ ਵੀ ਅੱਜ ਘਰ ਬਣਾਈ ਹੈ।
ਅੱਛਾ, ਅੱਜ ਘਰ ਬਣਾਈ ਆ। ਆਓ, ਅੱਜ ਫਸਟ ਟਾਈਮ ਅਸੀਂ ਮਤਲਬ ਨਵੇਂ ਘਰ ਦੇ ਵਿੱਚ ਰੋਟੀ ਬਣਾ ਕੇ ਖਾ ਲੱਗੇ ਆ।
ਆ ਜਾਓ, ਰੋਟੀ ਖਾ ਲਓ ਫਿਰ।
ਤੇ ਗੁਰਬਾਜ ਸਾਹਿਬ ਨੂੰ ਵੇਖਦੇ ਆ ਕਿੱਦਾਂ ਖਾਣਾ, ਆਲੂ ਵਾਲੀ ਖਾਣੀ ਕਿ ਕਿਹੜੀ ਖਾਣੀ ਗੁਰਬਾਜ ਸਾਹਿਬ?
ਕੀ ਖਾਓਗੇ? ਆਲੂ ਨਾ ਖਾਣੀ?
ਹਾਂਜੀ, ਆਲੂ ਵਾਲੀ।
ਆਲੂ।
ਗੁਰਬਾਜ ਨੂੰ ਪੁੱਛੇ, ਗੁਰਬਾਜ ਜੰਮੀ ਆ? ਜੰਮੀ ਆ, ਗੁਰਬਾਜ ਨੂੰ ਜੰਮੀ ਲੱਗੀ ਹੈ ਹਨਾ। ਆਲੂ ਗੋਭੀ ਬਣਾ ਲਈ ਜੀ, ਨਾਲ ਮੰਮੀ ਨੇ ਨਾਲ ਖਾਣੇ ਆ ਚਾਰ। ਆ ਕਿਹੜਾ ਚਾਰ ਹੈਗਾ? ਢੇਊ ਦਾ ਕਿਹੜਾ ਹੈ? ਮਿਕਸ। ਹਾਂ, ਤੇ ਚਲੋ ਫਿਰ ਬੋਲੋ।
ਉਹ ਆਪੇ ਉਹ
ਭੇਂ ਦਾ ਆ, ਭੇਂ ਦਾ ਨਾਲ ਭੇਂ ਦਾ ਚਾਰ ਖਾਣੇ ਆ। ਆ ਖੋਲੋ ਜੀ ਭੇਂ ਦਾ ਚਾਰ। ਤੇ ਨਾਲ ਦਹੀਂ ਮੰਮੀ ਕੱਢਿਆ। ਚੱਲ ਕੋਈ ਨਹੀਂ, ਮੈਂ ਫੜ ਫੜ ਲੈਣਾ। ਦਹੀਂ ਰੱਖਿਆ ਸੀ ਨਾ ਫਰਿੱਜ ਤੇ, ਤਾਂ ਕਰਕੇ ਮੈਂ ਕਿਹਾ ਫੜ ਲਈਏ। ਠੰਡ ਲੱਗਣ ਡਈ ਆ।
ਉਹਨੇ ਪੱਖਾ ਜ਼ਬਰਦਸਤੀ ਚਲਵਾਇਆ ਮੋਬਾਈਲ।
ਆ ਵੱਡਾ ਪੱਖਾ ਲਾਇਆ ਨਾ ਅੱਜ, ਤੇ ਇਹਦੇ ਨਾਲ ਜਿਹੜਾ ਠੰਡ ਜੀ ਲੱਗਣ ਡਈ।
ਜ਼ਬਰਦਸਤੀ ਲਵਾਇਆ।
ਆ ਗਿਆ ਜੀ ਭੇਂ, ਭੇਂ ਦਾ ਚਾਰ।